ਮਾੜੀ ਦਾ ਦੇਖੋ, ਲਾਈਟਾਂ ਚੱਲਦੀਆਂ ਮਾੜੀ ਦੀਆਂ। ਦੇਖੋ ਲਾਈਟਿੰਗ ਨਾਲ ਕਿੰਨਾ ਸੋਹਣਾ ਲੱਗਦਾ ਆ ਬਾਬੇ ਦਾ ਦਰਬਾਰ। ਬਾਹਰਲੀ ਲਾਈਟਿੰਗ ਆ ਇਹ। ਤੇ ਦੇਖੋ ਦੁਕਾਨਾਂ ਜੱਚ ਗਈਆਂ ਨੇ, ਖਿਡੌਣਿਆਂ ਵਾਲੇ ਵੀ ਫਿਰਦੇ ਆ, ਰੇਡ ਪੈਦਲ ਵਾਲੇ ਵੀ ਫਿਰਦੇ ਆ। ਤੇ ਅੰਦਰੋਂ ਦਿਖਾਉਣਾ ਤੁਹਾਨੂੰ ਬਾਬੇ ਦਾ ਦਰਬਾਰ, ਕਰੋ ਦਰਸ਼ਨ ਬਾਬਾ ਜੀ ਦੇ। ਦੇਖੋ ਅਲੌਕਿਕ ਨਜ਼ਾਰਾ ਮਾੜੀ ਦਾ ਰਾਤ ਦਾ, ਲਾਈਟਿੰਗ ਨਾਲ ਜਗਮਗ ਜਗਮਗ ਹੋਈ ਪਈ ਆ। ਤੇ ਦੇਖੋ ਅੱਗੇ ਦਰਸ਼ਨ ਕਰਾਈਏ ਬਾਬਾ ਜੀ ਦੇ। ਦੇਖੋ ਲਾਈਟਿੰਗ ਕਿੰਨੀ ਸੋਹਣੀ ਕ- ਜ- ਜਗਮਗ ਜਗਮਗ ਕਰਦੀ ਆ। ਤੇ ਆਹ ਦੇਖੋ ਲਾਈਟਿੰਗ ਇੱਥੇ ਬਾਬੇ ਦੇ ਦਰਬਾਰ ਦੀ, ਕਰੋ ਦਰਸ਼ਨ। ਦੇਖੋ ਲਾਈਟਿੰਗ ਲਾਈਟਿੰਗ ਹੋਈ ਪਈ ਆ ਬਾਬੇ ਦੀ। ਜੈ ਬਾਬੇ ਦੀ। ਕੱਲ੍ਹ ਤੋਂ ਮੇਲਾ ਸ਼ੁਰੂ ਆ।
ਦੇਖੋ ਗੁਬਾਰੇ, ਲਾਈਟਿੰਗ ਲਾਈਟਿੰਗ ਹੋਈ ਪਈ ਆ ਬਾਬੇ ਦੀ। ਜੈ ਜੈਕਾਰ ਬਾਬੇ ਦੇ ਅੱਡੇ ਦੀ। ਜੈ ਗੁੱਗਾ ਜਾਹਰ ਪੀਰ ਬਾਬਾ ਜੀ, ਭੋਲੇ ਸ਼ੰਕਰ। ਕਰੋ ਦਰਸ਼ਨ ਗੁੱਗਾ ਜਾਹਰ ਪੀਰ ਜੀ ਦੇ ਤੇ ਦਰਸ਼ਨ ਕਰੋ ਸਿੱਧ ਸੁਲੱਖਣ ਜੀ ਦੇ। ਮੇਰਾ ਧੂੰਆਂ ਚੱਲਦਾ ਹੋਇਆ ਦੇ ਸੰਗਤ ਮੱਥਾ ਟੇਕਦੀ ਹੋਈ, ਚੌਂਕੀ ਭਰਦੀ ਹੋਈ। ਤੇ ਆ ਦੇਖੋ ਸਾਰਾ ਤਿਆਰ ਆ, ਵਾਟਰ ਪ੍ਰੂਫਿੰਗ ਕੀਤੀ ਹੋਈ ਆ ਤੇ ਟੈਂਟ ਸਾਰਾ ਵਾਟਰ ਪ੍ਰੂਫਿੰਗ ਵਾਲਾ ਵਾ। ਤੇ ਆ ਬਾਬਾ ਜੀ ਦੇ ਬੋਰਡ ਪਏ ਨੇ ਇੱਥੇ ਲੱਗਣ ਨੂੰ, ਲਾਈਟਿੰਗ ਲਾਈਟਿੰਗ। ਤੇ ਆ ਬਾਬਾ ਜੀ ਦੇ ਬੋਰਡ ਪਏ ਨੇ ਇੱਥੇ ਲੱਗਣ ਨੂੰ, ਲਾਈਟਿੰਗ ਲਾਈਟਿੰਗ।
ਉਹ ਲੱਸੀ ਓਏ, ਆ ਫੋਨ ਦੇ ਦੇ ਅੰਕਲ ਦਾ ਫੋਨ ਦੇ ਅੰਕਲ ਦਾ।
ਸਾਰਾ ਲੋਕਾਂ ਦੇ ਰਹਿਣ ਦੇ ਲਈ ਫ੍ਰੀ ਦੇ ਵਿੱਚ, ਜਿਹੜਾ ਵੀ ਲੋਕ ਆਉਂਦੇ ਨੇ ਵੀ ਮੀਂਹ ਮੂੰਹ ਪੈਂਦਾ ਤਾਂ ਇੱਥੇ ਰੁਕ ਸਕਦੇ ਨੇ, ਕੋਈ ਦਿੱਕਤ ਨਹੀਂ। ਪੱਖੇ ਲੱਗੇ ਹੋਏ ਨੇ, ਲੰਗਰ ਚੱਲੂਗਾ ਚੌਵੀ ਘੰਟੇ ਤੇ ਪੂਰੀ ਫੈਸਿਲਿਟੀ ਆ ਉਰੇ ਰੁਕਣ ਦੇ ਲਈ। ਤੁਸੀਂ ਆ ਸਕਦੇ, ਰੁਕੋ ਉੱਥੇ ਆ ਕੇ ਬਾਬੇ ਦੇ ਦਰਸ਼ਨ ਕਰੋ। ਦੇਖੋ ਦੁਕਾਨਾਂ ਆ ਚੱਲਦੀਆਂ ਹੋਈਆਂ, ਲੋਕ ਵੀ ਆਉਂਦੇ ਹੋਏ, ਸ਼ਾਪਿੰਗ ਵੀ ਕਰਦੇ ਹੋਏ, ਨਾਲ ਖਾਂਦੇ ਪੀਂਦੇ ਵੀ ਹੋਏ। ਪਿੱਛੇ ਤੱਕ ਇਸ ਵਾਰ ਮੇਲਾ ਭਰਿਆ ਹੋਇਆ। ਆ ਦੇਖੋ ਇੱਧਰ ਟਿੱਕੀਆਂ ਵਾਲਾ ਚੱਲਦਾ ਲੱਗਿਆ ਹੋਇਆ, ਟਿੱਕੀਆਂ ਟੁੱਕੀਆਂ ਖਾ ਕੇ ਜਾਓ ਬਾਈ ਕੋਲੇ। ਲਾਈਟਿੰਗ ਮੀਂਹ ਕਰਕੇ ਹੋ ਜਾਂਦੀ ਆ, ਚੱਲੀ ਨਹੀਂ।
ਕਾਫੀ ਰਹਿੰਦੀਆਂ ਦੁਕਾਨਾਂ, ਮੀਂਹ ਖਰਾਬ ਕਰ ਦਿੰਦਾ ਕੰਮ। ਇਹਨਾਂ ਨੂੰ ਵੀ ਉਮੀਦਾਂ ਨੇ ਵਿਚਾਰਿਆਂ ਨੂੰ ਵੀ ਪੈਸੇ ਬਣਨਗੇ, ਕਿਉਂਕਿ ਇੰਨੇ ਬੜੇ ਬੜੇ ਪੈਸੇ ਦੇ ਕੇ ਜਗ੍ਹਾ ਖਰੀਦੀ ਹੁੰਦੀ ਆ ਇਹਨਾਂ ਨੇ। ਲੋਕ ਇਹਨਾਂ ਦਾ ਵੀ ਦੇਖਣ, ਐ ਨਾ ਕਹਿਣ ਬਈ ਐ ਐ ਆ ਬੋਲਦੇ ਆ, ਬਹੁਤ ਬੋਲਦੇ ਆ ਲੋਕ। ਆਪਾਂ ਨਹੀਂ ਟੈਨਸ਼ਨ ਲਈਦੀ ਹੁੰਦੀ, ਆਪਾਂ ਦਿਖਾਉਣਾ ਬਾਬੇ ਦੀ ਕਿਰਪਾ ਨਾਲ ਦਿਖਾਉਣਾ ਵਾ। ਦੇਖੋ ਦੁਕਾਨਾਂ। ਇਹ ਸੀਗਾ ਅੱਜ ਦਾ ਵਲੋਗ ਆਪਣਾ, ਤੇ ਲਾਈਕ ਕਰੇ, ਵਧੀਆ ਲੱਗਿਆ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਹਾਈਪ ਕਰਨਾ ਨਾ ਭੁੱਲਿਓ। ਹਾਈਪ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਤੇ ਚੈਨਲ ਨੂੰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਰੈਗੂਲਰ ਅਪਡੇਟ ਦੇ ਲਈ ਮੇਲੇ ਦੀ। ਤੇ ਆਟੋ ਲੈਂਗੁਏਜ ਚੇਂਜ ਕਰ ਲਿਆ ਕਰੋ, ਇੰਗਲਿਸ਼ ਆਉਂਦੀ ਆਟੋ, ਪੰਜਾਬੀ ਕਰ ਲਿਆ ਕਰੋ। ਦੀ ਦਰਗਾਹ ਦੇਖੋ, ਚਮਕਦੇ ਪੂਰੀਆਂ ਲਾਈਟਾਂ ਮਾਰਦੇ ਹੋਏ ਪੀਰਾਂ ਦੇ। ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ। ਦੇਖੋ ਲਾਈਟਿੰਗ ਪੀਰਾਂ ਦੇ, ਦਰਸ਼ਨ ਦੇ ਕੇ ਜਾਓ ਇੱਥੇ ਬਾਬੇ ਦੇ, ਕਰੋ ਦਰਸ਼ਨ ਪੀਰਾਂ ਦੇ। ਅੰਦਰ ਧੂੰਆਂ ਚੱਲਦਾ ਹੋਇਆ ਪੀਰਾਂ ਦਾ, ਚਿਰਾਗ ਚੱਲਦੇ ਹੋਏ ਪੀਰਾਂ ਦੇ।
ਭਗਤੋ, ਹਰ ਸਾਲ ਦੀ ਤਰ੍ਹਾਂ ਛਪਾਰ ਮੇਲੇ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹਰ ਸਾਲ ਛੇ ਦਿਨ ਸੱਤ ਦਿਨ ਲਗਾਤਾਰ ਆਇਆ ਜਾਂਦਾ। ਇਹ ਸਮੂਹ ਸੰਗਤ ਦੇ ਸਹਿਯੋਗ ਨਾਲ ਤੇ ਖੁਦਾ ਦੇ ਹੁਕਮ ਨਾਲ ਤੇ ਪੀਰਾਂ ਦੀ ਰਹਿਮਤ ਨਾਲ ਤੇ ਸੰਗਤ ਦੇ ਸਹਿਯੋਗ ਨਾਲ ਲਗਾਇਆ ਜਾਂਦਾ। ਮੇਲਾ ਛਪਾਰ ਵਿਖੇ ਛੇ ਦਿਨ ਸੱਤ ਦਿਨ ਲਗਾਤਾਰ ਜੋ ਆਪਾਂ ਭੰਡਾਰਾ ਲਗਾਉਂਦੇ ਹਾਂ, ਸਮੂਹ ਸੰਗਤ ਨੂੰ ਬੇਨਤੀ ਆ ਵੀ ਬੇਬਾ ਬਾਬਾ ਜੀ ਦੇ ਦਰਬਾਰ ਤੇ ਆਓ ਤੇ ਬਾਬਾ ਜੀ ਦਰਬਾਰ ਤੇ ਆ ਕੇ ਸੇਵਾ ਕਰੋ ਤੇ ਵੱਧ ਚੜ੍ਹ ਕੇ ਸੇਵਾ ਕਰੋ ਤੇ ਬਾਬਾ ਜੀ ਨੇ ਖੁਸ਼ੀਆਂ ਪ੍ਰਾਪਤ ਕਰੋ। ਸਮੂਹ ਸੰਗਤ ਆਪਣੇ ਆਲੇ ਦੁਆਲੇ ਏਰੀਏ ਨੂੰ ਬੇਨਤੀ ਆ ਵੀ ਜੋ ਵੀ ਸੇਵਾਦਾਰ ਮੇਰੀ ਗੱਲ ਸੁਣ ਰਹੇ ਨੇ, ਕਿਰਪਾ ਕਰਕੇ ਬੇਨਤੀ ਹੈ ਬਾਬਾ ਜੀ ਦੇ ਦਰਬਾਰ ਤੇ ਜ਼ਰੂਰ ਆਇਓ ਤੇ ਇੱਕ ਵਾਰੀ ਲੰਗਰ ਜ਼ਰੂਰ ਛਕ ਕੇ ਜਾਇਓ।
ਖੁਦਾ ਦੇ ਹੁਕਮ ਨਾਲ ਤੇ ਪੀਰਾਂ ਦੀ ਰਹਿਮਤ ਨਾਲ ਤੇ ਹਰ ਸਾਲ ਲਗਾਤਾਰ ਛੇ ਦਿਨ ਖੁੱਲ੍ਹਾ ਭੰਡਾਰਾ ਬਾਬਾ ਜੀ ਦੇ ਦਰਬਾਰ ਤੇ ਲਗਾਇਆ ਜਾਂਦਾ। ਬੜੀ ਧੂਮ-ਧਾਮ ਨਾਲ ਲਗਾਇਆ ਜਾਂਦਾ, ਸਮੂਹ ਸੰਗਤ ਦੇ ਸਹਿਯੋਗ ਨਾਲ ਲਗਾਇਆ ਜਾਂਦਾ। ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਬਾਬਾ ਜੀ ਦੇ ਦਰਬਾਰ ਤੇ ਪਹੁੰਚੋ ਤੇ ਬਾਬਾ ਜੀ ਦੇ ਦਰਬਾਰ ਤੇ ਆ ਕੇ ਲੰਗਰ ਵਿੱਚ ਸੇਵਾ ਕਰੋ ਤੇ ਬਾਬਾ ਜੀ ਦੀਆਂ ਖੁਸ਼ੀਆਂ ਵੇਖੋ।
ਤੇ ਆ ਲੰਗਰ ਹਾਲ ਆ ਇੱਥੇ ਦਰਗਾਹ ਦਾ, ਲੰਗਰ ਚੱਲਣਾ ਜੀ। ਆਓ ਸਾਰੇ ਜਾਣੇ ਛਕ ਕੇ ਜਾਇਓ ਇੱਥੇ, ਕਿਉਂਕਿ ਮਾੜੀ ਤੇ ਰਸ਼ ਹੁੰਦਾ ਵਾ, ਉਰੇ ਆਰਾਮ ਨਾਲ ਛਕ ਸਕਦੇ ਹੋ। ਜ਼ਰੂਰ ਆਓ ਇੱਥੇ ਲੰਗਰ ਛਕੋ।